ਬੀਬੀਸੀ TORONTO ਮਹਿਫਿਲ ਵਿੱਚ JOGINDERBASSI ਹਾਜ਼ਰ ਹੈ। ਇਸ ਵੇਲੇ ਸਾਡੇ TORONTO ਸ਼ਹਿਰ ਦਾ ਸਮਾਂ ਜਨਵਰੀ ਮਹੀਨੇ ਉੱਨੀ ਤਰੀਕ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਉੱਨੀ ਸੈਕਿੰਡ ਸਵੇਰ ਦਾ ਸਮਾਂ ਹੋ ਚੁੱਕਾ। PUNJAB ਤੋਂ ਸਾਡੇ ਪੁਲਿਸ ਅਫਸਰ ਸਾਹਿਬਾਨ ਸਾਡੇ ਇਲਾਕੇ ਦੇ ਵਿੱਚ ਡਿਪਟੀ ਸੁਪਰਡੈਂਟ ਪੁਲਿਸ ਦੇ ਬਤੌਰ ਜਿੰਨਾ ਸਮਾਂ ਰਹੇ, ਲੋਕਾਂ ਨੂੰ ਇਨਸਾਫ ਇੰਨਾ ਮਿਲਿਆ ਤੇ ਲੋਕ ਜਿਹੜੇ ਸੀਗੇ ਬੜੇ ਉਦਾਸੀ ਦੇ ਹਾਲਤ ਵਿੱਚ ਜਦੋਂ ਐਸਪੀ ਸਾਹਿਬ ਟ੍ਰਾਂਸਫਰ ਹੋ ਕੇ ਗਏ ਅਤੇ ਕਿਉਂਕਿ ਪ੍ਰਮੋਟ ਹੋਣਾ ਸੀ ਐਸਪੀ ਸਾਹਿਬ ਨੇ, ਤਾਂ ਸਭ ਤੋਂ ਪਹਿਲਾਂ ਮੈਂ ਡਿਪਟੀ ਸਾਹਿਬ ਨੂੰ ਪ੍ਰਮੋਸ਼ਨ ਪਿਛਲੇ ਸਮੇਂ ਵਿੱਚ ਮਿਲੀ ਨੂੰ ਸਮਾਂ ਹੋ ਗਿਆ ਔਰ ਲੰਬੇ ਸਮੇਂ ਬਾਅਦ ਗੱਲ ਕਰ ਰਿਹਾ, ਸੋ ਮੈਂ ਜਿੱਥੇ ਜੀ ਆਇਆਂ ਕਹਾਂਗਾ ਔਰ ਰਸਮ ਮੁਤਾਬਕ ਉੱਥੇ ਡਿਪਟੀ ਸਾਹਿਬ ਤੋਂ ਐਸਪੀ ਸਾਹਿਬ ਬਣੇ ਨੇ, ਇਹਨਾਂ ਨੂੰ ਮੁਬਾਰਕਬਾਦ ਦੇਣੀ ਚਾਹਾਂਗਾ। ਸੋ ਸਾਡੀ ਲਾਈਨ 'ਤੇ ਇਸ ਵੇਲੇ ਸੰਗਰੂਰ ਤੋਂ ਐਸਪੀ ਸਾਹਿਬ ਦਵਿੰਦਰ ਸਿੰਘ ਅਤਰੀ ਜੀ ਨੇ। ਅਸੀਂ ਇਹਨਾਂ ਨਾਲ ਇੱਕ ਵਿਸ਼ੇਸ਼ ਜਿਹੜੀ ਹੈ ਗੱਲਬਾਤ ਕਰ ਰਹੇ ਹਾਂ, ਜਿਹੜਾ ਕਿ ਮਰਡਰ ਅਕਤੂਬਰ ਮਹੀਨੇ ਵਿੱਚ ਅੰਟਾਰੀਓ ਦੇ ਵਿੱਚ ਹੋਇਆ ਸੀ, ਉਹਦੇ ਸੰਬੰਧ ਵਿੱਚ ਸਾਡੀ ਗੱਲਬਾਤ ਹੋਵੇਗੀ। ਐਸਪੀ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਨੂੰ ਜੀ ਆਇਆਂ ਤੇ ਆਪ ਜੀ ਨੂੰ ਮੁਬਾਰਕ ਹੋਵੇ ਕਿ ਇਸ ਅਹੁਦੇ ਤੇ ਆਪ ਜੀ ਨੇ ਜ਼ਿੰਦਗੀ ਵਿੱਚ ਬੜੀ ਤਰੱਕੀ ਕੀਤੀ ਹੈ ਅਤੇ ਲੋਕਾਂ ਦੇ ਮਨਪਸੰਦ ਆਪ ਜੀ ਪੁਲਿਸ ਅਫਸਰ ਸਾਹਿਬਾਨ ਹੋ। ਜੀ ਆਇਆਂ ਆਪ ਜੀ ਨੂੰ।
Thank you Bassi ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਤੁਹਾਨੂੰ ਦਿੱਤੀਆਂ। ਤੇ ਦੂਜਾ ਤੁਸੀਂ ਅੱਜ ਬੜੀ ਮੈਨੂੰ ਖੁਸ਼ੀ ਹੋ ਰਹੀ ਹੈ ਤੁਸੀਂ ਆਪਣੇ ਇਸ ਚੈਨਲ ਤੇ ਲੈ ਕੇ ਮੇਰੀ ਗੱਲਬਾਤ ਕਰ ਰਹੇ ਹੋ। ਤੁਹਾਡਾ BASSI ਸਾਹਿਬ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡਾ ਜਿਹੜਾ ਇਹ ਚੈਨਲ ਆ ਉਹ ਸਾਰੀ ਦੁਨੀਆ ਦੇਖਦੀ ਆ ਤੇ ਜੋ ਸੱਚਾਈ ਦੇ ਸਿਸਟਮ ਤੇ ਤੁਹਾਡਾ ਇਹ ਚੈਨਲ ਚੱਲਦਾ ਉਹਨੂੰ ਦੇਖ ਕੇ ਮਨ ਵੀ ਬੜਾ ਖੁਸ਼ ਹੁੰਦਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਇਸ ਚੈਨਲ ਤੇ ਲਿਆ। Thank you.
ਆਪ ਜੀ ਆਗੇ ਦਿਓਗੇ। ਅਸੀਂ ਜਾਣਨਾ ਚਾਹੁੰਦੇ ਹਾਂ ਐਸਪੀ ਸਾਹਿਬ ਜੀ ਕਿ ਸਾਡੇ ਕੈਨੇਡਾ ਦੇ ਵਿੱਚ PUNJAB ਤੋਂ ਆਈ ਲੜਕੀ ਅਮਨਪ੍ਰੀਤ ਕੌਰ ਦੀ ਬਾਡੀ ਮਿਲੀ ਸੀ ਤੇ ਉਸ ਨੂੰ ਮਾਰਨ ਵਾਲਾ ਵਿਅਕਤੀ ਮਨਪ੍ਰੀਤ ਸਿੰਘ ਯੂਪੀ ਤੋਂ ਫੜਿਆ ਗਿਆ। ਇਸ ਬਾਰੇ ਸਾਡੇ ਨਾਲ ਤੁਸੀਂ ਗੱਲਬਾਤ ਕਰੋਗੇ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ, ਆਪ ਜੀ ਕਿੰਨੇ ਲੰਬੇ ਸਮੇਂ ਤੋਂ ਸੰਗਰੂਰ ਦੇ ਵਿੱਚ ਤੈਨਾਤ ਹੋ ਐਜ਼ ਐਸਪੀ ਸਾਹਿਬ?
ਤੇ ਮੈਂ ਤਕਰੀਬਨ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਤੌਰ ਐਸ ਪੀ ਡੀ ਸੰਗਰੂਰ ਕੰਮ ਕਰ ਰਿਹਾ ਤੇ PUNJAB ਸਰਕਾਰ ਨੇ ਮੈਨੂੰ ਇੱਥੇ ਲਾ ਕੇ ਜਿਹੜਾ ਹੈਗਾ ਆਪਣਾ ਜੋ ਕ੍ਰਾਈਮ ਦੇ ਰਿਲੇਟਡ ਸਾਡਾ ਹੁੰਦਾ ਉਹਨਾਂ ਨੂੰ ਡਿਟੈਕਸ਼ਨ ਡਿਪਾਰਟਮੈਂਟ, ਉਹ S P D S P investigation ਜਿਹਨੂੰ ਕਹਿੰਦੇ ਆ, ਉਹਦੇ ਨੀਚੇ ਡੀ ਐਸ ਪੀ ਡੀ ਸਾਹਿਬ ਤੇ ਇੰਸਪੈਕਟਰ ਸੀ ਏ ਦੀ ਟੀਮ ਹੁੰਦੀ ਆ।
ਜੀ। ਹੂੰ
ਤੇ ਸਾਡਾ ਮੋਸਟਲੀ ਜਿਹੜਾ ਹੁੰਦਾ ਕ੍ਰਾਈਮ ਦੇ ਰਿਲੇਟਡ ਹੀ ਸਾਡੀ ਜਿਹੜੀ ਆ ਇਹ ਇਹ ਪੋਸਟ ਹੁੰਦੀ ਆ।
ਆਈ ਸੀ। ਐਸਪੀ ਸਾਹਿਬ, ਆਪ ਜੀ ਸੰਗਰੂਰ ਵਿਖੇ ਤੈਨਾਤ ਹੋ ਤੇ ਇਹ ਮਾਰੀ ਗਈ ਲੜਕੀ ਵੀ ਸੰਗਰੂਰ ਸ਼ਹਿਰ ਦੀ ਸੀ। ਐਸੇ ਪਰਿਵਾਰ ਵਿੱਚ ਕੌਣ-ਕੌਣ ਨੇ ਤੇ ਐਸੀ ਜਾਣਕਾਰੀ ਦਿਓਗੇ ਤੇ ਉਸ ਤੋਂ ਬਾਅਦ ਜਾਣਨਾ ਚਾਹਾਂਗੇ ਕਿ ਇਸ ਨੂੰ ਕਤਲ ਕਰਨ ਵਾਲਾ ਵਿਅਕਤੀ ਮਨਪ੍ਰੀਤ ਦੀ ਔਖ ਕਿਵੇਂ ਤੁਹਾਡੇ ਪਾਸ ਕਲੂ ਮਿਲਿਆ? ਜੀ।
ਇਹ ਦੇਖੋ, ਜੋ ਲੜਕੀ ਅਮਨਪ੍ਰੀਤ ਕੌਰ, ਜੋ ਕਿ ਜਿਹਦੀ ਉਮਰ ਸਤਾਈ ਸਾਲ ਸੀ, ਉਹ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਪੜ੍ਹਾਈ ਵਾਸਤੇ ਗਈ ਸੀ।
ਜੀ।
ਤੇ ਉਸਦੇ ਇੱਥੇ ਘਰ ਦੇ ਵਿੱਚ ਜੋ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਕੰਪਲੇਂਟ ਕੀਤੀ ਸੀਗੀ ਗਿਆਰਾਂ ਤਰੀਕ ਨੂੰ ਜੋ ਇੰਦਰਜੀਤ ਸਿੰਘ ਜੀ ਹੈਗੇ ਨੇ, ਉਹਨਾਂ ਦੇ ਫਾਦਰ ਦਾ ਨਾਮ ਆ, ਉਹਨਾਂ ਦੇ ਘਰੇ ਉਹਨਾਂ ਦੀ ਮਦਰ ਹੈ ਮਰਨ ਵਾਲੀ ਲੜਕੀ ਦੀ, ਅਤੇ ਜੋ ਲੜਕੀ ਦਾ ਮਰਡਰ ਕੀਤਾ ਹੈ ਅਮਨਪ੍ਰੀਤ ਕੌਰ ਦਾ, ਉਹਦੀ ਵੱਡੀ ਭੈਣ ਜੋ ਗੁਰਸਿਮਰਨ ਕੌਰ ਹੈ, ਉਹ ਵੀ ਕੈਨੇਡਾ ਵਿਖੇ ਆਲਰੇਡੀ ਕੈਨੇਡਾ ਵਿਖੇ ਰਹਿ ਰਹੀ ਹੈ।
ਜੀ,
ਜੋ ਇਹ ਲੜਕੀ ਅਮਨਪ੍ਰੀਤ ਕੌਰ ਸੈਣੀ ਜੋ ਦੋ ਹਜ਼ਾਰ ਇੱਕੀ 'ਚ ਕੈਨੇਡਾ ਗਈ ਸੀ, ਤਾਂ TORONTO ਈਸਟ ਯਾਰਕ ਹਸਪੀਟਲ ਵਿੱਚ ਬਤੌਰ ਪਰਸਨਲ ਸਪੋਰਟ ਵਰਕਰ ਦੀ ਨੌਕਰੀ ਕਰਦੀ ਸੀ ਇਹ।
ਜੀ।
ਤੇ ਇਸੇ ਦੌਰਾਨ ਸਾਨੂੰ ਇਹਨਾਂ ਨੇ ਕੰਪਲੇਂਟ ਦਿੱਤੀ ਵੀ ਮੇਰੀ ਬੇਟੀ ਅਮਨਪ੍ਰੀਤ ਕੌਰ ਸੈਣੀ ਜੋ ਮੈਨੂੰ ਮੋਬਾਈਲ ਪਰ ਗੱਲਬਾਤ ਕਰਦੀ ਰਹਿੰਦੀ ਸੀ, ਅਕਸਰ ਗੱਲਬਾਤ ਕਰਦੀ ਸੀ, ਜੋ ਕੈਨੇਡਾ ਨੰਬਰ ਸੀ, ਤੇ ਵੀਹ ਦਸ ਪੱਚੀ ਤੋਂ ਤਿੰਨ ਚਾਰ ਦਿਨ ਪਹਿਲਾਂ ਮਤਲਬ ਇਹ ਫੋਨ ਬੰਦ ਹੋਇਆ।
ਜੀ।
ਤੇ ਉਹਨਾਂ ਨੇ ਦੱਸਿਆ ਸਾਨੂੰ, ਇੱਥੇ ਦੱਸਿਆ ਵੀ ਇੱਕ ਮਨਪ੍ਰੀਤ ਪੁੱਤਰ ਲੇਟ ਕਾਬਲ ਸਿੰਘ ਵਾਸੀ ਬਸਲੀਪੁਰ, ਥਾਣਾ ਗੋਕਰਨਾਥ, ਜ਼ਿਲ੍ਹਾ ਲਖੀਮਪੁਰ ਖੀਰੀ, ਉੱਤਰ ਪ੍ਰਦੇਸ਼, ਜੋ ਕਿ ਕੈਨੇਡਾ ਵਿਖੇ ਹੀ ਗਿਆ ਹੋਇਆ ਸੀ, ਉੱਥੇ ਟੈਕਸੀ ਦਾ ਕੰਮ ਕਰਦਾ ਸੀ ਇਹ। ਤੇ ਜਿਹੜੀ ਇਹ ਲੜਕੀ ਸੀ ਮਰਨ ਵਾਲੀ ਅਮਨਪ੍ਰੀਤ ਕੌਰ, ਉਹ ਟੈਕਸੀ ਡਰਾਈਵਰ ਜੋ ਮਨਪ੍ਰੀਤ ਸੀ ਸੀ ਉਹਦੇ ਨਾਲ ਜਿਹੜੀ ਆ ਗੱਡੀ ਦੇ ਵਿੱਚ ਆਪਣੇ ਹਸਪੀਟਲ ਤੱਕ ਜਾਂਦੀ ਹੁੰਦੀ ਸੀ, ਕੰਟੀਨਿਊ ਜਾਂਦੀ ਸੀ। ਆਪਸ 'ਚ ਉਹਨਾਂ ਦੀ ਜਾਣ ਪਹਿਚਾਣ ਹੋ ਗਈ ਤੇ ਹੌਲੀ ਹੌਲੀ ਮਨਪ੍ਰੀਤ ਨੇ ਉਸਨੂੰ ਆਪਣੀ ਸ਼ਾਦੀ ਕਰਾਉਣ ਲਈ ਜਿਹੜਾ ਦਬਾਅ ਪਾਉਣ ਲੱਗ ਗਿਆ, ਕਿਉਂਕਿ ਲੜਕੀ ਜਿਹੜੀ ਆ ਉਹ ਪੀ ਆਰ ਸੀ ਤੇ ਇਹਨੂੰ ਐਂ ਸੀ ਵੀ ਮੇਰੇ ਨਾਲ ਵਿਆਹ ਕਰਾ ਲਓ ਤੇ ਮੈਂ ਜਿਹੜੀ ਮੈਨੂੰ ਪੀ ਆਰ ਹੋ ਜੂਗੀ।
ਜੀ। ਜੀ ਜੀ।
ਤੇ ਜਦੋਂ ਇਹਨਾਂ ਨੇ ਇੱਕੀ ਦਸ ਦੋ ਹਜ਼ਾਰ ਪੱਚੀ ਨੂੰ, ਇੱਕੀ ਅਕਤੂਬਰ ਨੂੰ ਇਹਦੇ ਇਹਦੇ ਫਾਦਰ ਜੀ ਨੇ ਸਾਨੂੰ ਕੰਪਲੇਂਟ ਕੀਤੀ, ਇੰਦਰਜੀਤ ਸਿੰਘ ਜੀ ਨੇ, ਵੀ ਉਹ ਬੇਟੀ ਅਮਨਪ੍ਰੀਤ ਨੂੰ ਫੋਨ ਮਿਲਾਇਆ ਤਾਂ ਫੋਨ ਤੇ ਸੰਪਰਕ ਨਹੀਂ ਹੋਇਆ।
ਜੀ।
ਉਸੇ ਦੌਰਾਨ ਉਹਨਾਂ ਦੀ ਜਿਹੜੀ ਵੱਡੀ ਲੜਕੀ ਉੱਥੇ ਗੁਰਸਿਮਰਨ ਆਲਰੇਡੀ ਕੈਨੇਡਾ ਰਹਿੰਦੀ ਆ, ਤਾਂ ਉਹਨਾਂ ਨੇ ਫੋਨ ਕੀਤਾ ਵੀ ਅਮਨਦੀਪ ਅਮਨਪ੍ਰੀਤ ਕੌਰ ਦਾ ਇਹਦਾ ਫੋਨ ਨਹੀਂ ਲੱਗ ਰਿਹਾ।
ਜੀ।
ਤੇ ਉਸ ਉਸ ਕਰਕੇ ਫਿਰ ਉਹਨਾਂ ਨੇ ਆਪਣੀ ਬੇਟੀ ਨੂੰ ਫੋਨ ਦਿੱਤੀ ਤੇ ਉਹਨਾਂ ਜਦੋਂ ਕਿਉਂਕਿ ਲਾਸਟ ਫੋਨ ਉਹਨੇ ਵੀਹ ਅਕਤੂਬਰ ਨੂੰ ਛੇ ਵਜੇ ਉਹ ਨੌਕਰੀ ਕਰਕੇ ਜਦੋਂ ਜਾ ਰਹੀ ਸੀ, ਆਪਣੇ ਨੌਕਰੀ ਕਰਨ ਲਈ ਜਾ ਰਹੀ ਸੀ ਆਪਣਾ, ਉਦੋਂ ਉਹਦਾ ਫੋਨ ਬੰਦ ਹੋ ਗਿਆ ਸੀਗਾ। ਤਾਂ ਉਹਦੀ ਵੱਡੀ ਬੇਟੀ ਨੇ ਜਿਹੜਾ ਕੈਨੇਡਾ ਪੁਲਿਸ ਨੂੰ ਗੁੰਮਸ਼ੁਦਗੀ ਦੀ ਰਿਪੋਰਟ ਦਿੱਤੀ ਤੇ ਇੱਕੀ ਤਰੀਕ ਨੈਕਸਟ ਡੇ ਤਾਂ ਗੁਰਸਿਮਰਨ ਨੂੰ ਕੈਨੇਡਾ ਪੁਲਿਸ ਦਾ ਫੋਨ ਆਉਂਦਾ ਕਿ ਤੁਹਾਡੀ ਅਮਨਪ੍ਰੀਤ ਕੌਰ ਜਿਹੜੀ ਸੈਣੀ ਲੜਕੀ ਆ, ਉਹਦੀ ਲਿਆ- ਜਿਹੜੀ ਡੈੱਡ ਬੋਡੀ ਆ ਨਿਆਗਰਾ ਫਾਲ ਅੰਟਾਰੀਓ ਕੈਨੇਡਾ ਉੱਥੇ ਪਾਰਕ ਦੇ ਵਿੱਚ ਜਿਹੜੀ ਆ ਸੱਟਾਂ ਮਾਰ ਕੇ ਜਿਹੜੀ ਉੱਥੇ ਜੋ ਮਰਡਰ ਜੋ ਵੀ ਹੋਇਆ ਉੱਥੇ ਬਰਾਮਦ ਹੋਈ।
ਜੀ, ਜੀ।
ਤਾਂ ਕੈਨੇਡਾ ਪੁਲਿਸ ਦੀ ਜਾਣਕਾਰੀ ਮੁਤਾਬਕ ਜਿਹੜਾ ਟੈਕਸੀ ਡਰਾਈਵਰ ਸੀ ਉਹਦਾ ਨਾਮ ਮਨਪ੍ਰੀਤ ਸਿੰਘ ਸੀ, ਉਹਦੀ ਉਮਰ ਕੋਈ ਸਤਾਈ ਸਾਲ ਸੀ ਤੇ ਉਹ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਇਹਨਾਂ ਨੇ ਵੀ ਉਹ ਲੜਕੀ ਦਾ ਕਤਲ ਕਰਕੇ ਇੰਡੀਆ ਭੱਜ ਕੇ ਆ ਗਿਆ।
ਜੀ।
ਇੰਡੀਆ ਭੱਜਣ ਤੋਂ ਬਾਅਦ ਉਹਨੇ ਉਸ ਜੋ ਮਨਪ੍ਰੀਤ ਸੀ ਤੋਂ ਵੱਡੀ ਲੜਕੀ ਨੂੰ ਫੋਨ ਤੇ ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਸਾਡੀ ਇਸ ਕੇਸ ਦੀ ਪੈਰਵੀ ਕਰੋਗੇ ਤਾਂ ਮੈਂ ਆਪਣੇ ਸਾਥੀਆਂ ਤੋਂ ਤੁਹਾਨੂੰ ਕੈਨੇਡਾ 'ਚ ਮਰਵਾ ਸਕਦਾ ਹਾਂ।
ਹੂੰ ਹੂੰ ਓ ਆਈ ਸੀ।
ਤੇ ਵੀ ਉਹਨੇ ਹਾਂ ਯੈਸ, ਤੇ ਉਹਨੇ ਇਹ ਵੀ ਕਿਹਾ ਵੀ ਮੈਨੂੰ ਤੁਹਾਡੇ ਸੰਗਰੂਰ ਵਾਲੇ ਘਰ ਦੀ ਸਾਰੀ ਜਾਣਕਾਰੀ ਹੈ ਜਿੱਥੇ ਤੁਹਾਡੀ ਫਾਦਰ ਤੁਹਾਡੀ ਮਦਰ ਰਹਿੰਦੇ ਹਨ।
ਜੀ।
ਤਾਂ ਕੀ ਹੋਇਆ, ਜਦੋਂ ਇਹ ਮਰਡਰ ਉੱਥੇ ਕਰਕੇ ਆਇਆ ਤਾਂ ਅਕਤੂਬਰ ਐਂਡ ਦੇ ਵਿੱਚ ਇਹ ਸੰਗਰੂਰ ਇੱਥੇ ਇਹਨਾਂ ਦੇ ਘਰੇ ਆਇਆ ਕਿ ਇਹਨੇ ਰੈਕੀ ਕੀਤੀ। ਉਹ ਬਕਾਇਦਾ ਵੀਡੀਓ ਸੀ ਬਣੀ ਹੋਈ ਹੈ, ਸੀਸੀਟੀਵੀ ਫੁਟੇਜ, ਉੱਥੇ ਦਾਤਰ ਫੜਿਆ ਹੋਇਆ ਤੇ ਉਹਨਾਂ ਨੇ ਧਮਕਾਇਆ ਵੀ ਜਿਹੜਾ ਤੁਹਾਡਾ ਲੜਕੀ ਨੂੰ ਤੁਹਾਡੀ ਸਿਸਟਰ ਨੇ ਕੇਸ ਕੀਤਾ ਮੇਰੇ ਖਿਲਾਫ, ਉਹਨੂੰ ਵਾਪਸ ਲਿਆ ਜਾਵੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਸੀਸੀਟੀਵੀ ਕੈਮਰੇ ਲਵਾ ਲਏ। ਤੀਹ ਗਿਆਰਾਂ ਨੂੰ ਫਿਰ ਦੁਬਾਰਾ ਛੇ ਸੱਤ ਵਜੇ ਘਰੇ ਇਹਨਾਂ ਦੇ ਘਰ ਦੇ ਅੱਗੇ ਆਇਆ ਤੇ ਇਹਨਾਂ ਨੇ ਸੀਸੀਟੀਵੀ ਫੁਟੇਜ ਦੇਖਿਆ ਵੀ ਫਲਾਣਾ ਫਲਾਣਾ ਸੋ ਐਂਡ ਸੋ ਜਿਹੜਾ ਬੰਦਾ ਹੈਗਾ ਮਨਪ੍ਰੀਤ ਹੈਗਾ। ਤਾਂ ਉਹਨਾਂ ਨੇ ਫਿਰ ਕਿਹਾ ਵੀ ਦੁਬਾਰਾ ਵੀ ਤੁਸੀਂ ਲੜਕੀ ਨੂੰ ਹਟਾ ਲਓ, ਵੀ ਮੇਰੇ ਕੇਸ ਦੀ ਪੈਰਵੀ ਨਾ ਕਰੋ ਤੇ ਨਹੀਂ ਤੁਹਾਡੀ ਜਿਹੜੀ ਮੈਂ ਲੜਕੀ ਮਾਰੀ ਆ ਉਹਦਾ ਵਰਗੇ ਹਸ਼ਰ ਹੋਊਗਾ।
ਜੀ।
ਇਹ ਡਰੇ ਹੋਏ ਸੀ, ਇਹਨਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ। ਇਹਨੇ ਕੀ ਕੀਤਾ ਸੀ, ਜਿਹੜਾ ਇਹ ਆਪਣਾ ਤੁਹਾਡਾ ਮਨਪ੍ਰੀਤ ਸੀ, ਇਹਨੇ ਮਰਨ ਵਾਲੀ ਲੜਕੀ ਦੀ ਜਾਲੀ ਆਈਡੀ ਬਣਾ ਕੇ ਉਹਨੂੰ ਬੜਾ ਉਹਦੇ ਗੰਦੀਆਂ ਫੋਟੋਆਂ, ਅਸ਼ਲੀਲ ਕਮੈਂਟਸ ਇੰਸਟਾਗ੍ਰਾਮ ਤੇ ਤੇ ਜੋਤੀ ਸੈਣੀ ਟਵੰਟੀ ਟਵੰਟੀ ਬਣਾ ਕੇ ਪਾਈਆਂ ਤੇ ਉਹਨੂੰ ਡਰਾਇਆ ਧਮਕਾਇਆ, ਜਿਹਦੇ ਰਿਲੇਟਡ ਅਸੀਂ ਐਫ I R number ਦੋ ਚੌਦਾਂ ਇੱਕ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ, ਉਣਾਸੀ ਬੀ ਐਨ ਐਸ ਸਤਾਹਠ ਏ, ਛਿਆਹਠ I T act ਤੇ ਥਾਣਾ ਸਾਈਬਰ ਕ੍ਰਾਈਮ ਵਿਖੇ ਅਸੀਂ ਐਫ I R ਦਰਜ ਕੀਤੀ ਸੀ ਇਹਦੇ ਖਿਲਾਫ।
ਜੀ, ਜੀ
ਠੀਕ ਹੈ ਜੀ।
ਜੀ।
ਤੇ ਐਫ I R ਦਰਜ ਕਰਨ ਤੋਂ ਬਾਅਦ ਜਿਹੜੀ ਸਾਡੀ ਡੀ ਐਸ ਪੀ ਡੀ ਸਾਡੇ ਦਲਜੀਤ ਸਿੰਘ ਵਿਰਕ, ਇੰਸਪੈਕਟਰ ਸਾਡੇ ਸੀ ਏ ਸੰਦੀਪ ਸਿੰਘ ਕਾਲਕਾ, ਹਰਜੀਤ ਕੌਰ ਸਾਈਬਰ ਜਿਹੜੀ ਸਾਡੀ ਐਸ ਐਚ ਓ ਆ, ਉਹਨਾਂ ਨੇ ਇਹ ਫਿਰ ਤਫਤੀਸ਼ ਆਪਣਾ ਕਰਨੀ ਸ਼ੁਰੂ ਕਰ ਦਿੱਤੀ।
ਜੀ।
ਤੇ ਦੌਰਾਨੇ ਤਫਤੀਸ਼ ਇਹਨਾਂ ਨੇ ਕਾਫੀ ਮਿਹਨਤ ਤੋਂ ਬਾਅਦ ਇਸ ਜਿਹੜਾ ਹੈ ਮਨਪ੍ਰੀਤ ਸਿੰਘ ਇਹਨੂੰ ਮਤਲਬ ਅਰੈਸਟ ਕੀਤਾ।
ਜੀ ਹੂੰ ਹੂੰ
ਠੀਕ ਹੈ ਜੀ।
ਅੱਛਾ, ਤੁਹਾਡੇ ਫਿਰ ਅੜਿੱਕੇ ਅੜਕੇ ਕਿਵੇਂ ਆਇਆ ਇਹ?
ਅਰੈਸਟ ਕਰਕੇ, ਹੈਲੋ, ਹਾਂਜੀ ਸਰ।
ਅੜਿੱਕੇ ਕਿਵੇਂ ਆਇਆ ਫਿਰ? ਤੁਸੀਂ ਇਹਨੂੰ ਕਿਵੇਂ ਦਬੋਚਿਆ, ਕਿਵੇਂ ਇਹਨੂੰ?
ਦੇਖੋ, ਜੋ ਅਸੀਂ ਜੋ ਉਹਦੀ ਲੜਕੀ ਦੇ ਫਾਦਰ ਨੇ ਸਾਨੂੰ ਜਿਹੜਾ ਉਹ ਇੰਸਟਾਗ੍ਰਾਮ ਚਲਾਉਂਦਾ ਸੀ, ਚਲੋ ਮੈਂ ਹੁਣ ਓਪਨ ਨਹੀਂ ਤਫਤੀਸ਼ ਦਾ ਕਰ ਸਕਦਾ, ਟੈਕਨੀਕਲ ਸਾਡੇ ਸਿਸਟਮ ਹੁੰਦਾ ਵਾ, ਉਹ ਅਸੀਂ ਉਹਨੂੰ ਟੈਕਨੀਕਲ ਸਿਸਟਮ ਦੇ ਵਿੱਚ ਜਿਹੜਾ ਹੈਗਾ ਕਰਕੇ ਤੇ ਉਸ ਨੂੰ ਅਸੀਂ ਇਹ ਦਲਜੀਤ ਸਿੰਘ ਸਾਡੇ ਇਹ ਕਾਬੂ ਆ ਗਿਆ।
ਜੀ ਜੀ ਜੀ।
ਤਾਂ ਅਸੀਂ ਇਹਨੂੰ ਅਰੈਸਟ ਕੀਤਾ ਇਸ ਮੁਕੱਦਮੇ ਵਿੱਚ। ਫਿਰ ਉਸਨੇ ਸਾਰਾ ਸਾਡੇ ਕੋਲੇ ਬਕਾਇਦਾ ਡਿਟੇਲ ਵਿੱਚ ਬਿਆਨ ਦਿੱਤਾ ਵੀ ਮੈਂ ਇੱਦਾਂ ਕਰਕੇ, ਇਹ ਵੀ ਜਦੋਂ ਦੋ ਹਜ਼ਾਰ ਇੱਕੀ ਚ ਜਿਹੜਾ ਹੈਗਾ ਕੈਨੇਡਾ ਚਲੇ ਗਿਆ ਸੀ ਲਾਸਟ ਤੇ, ਉੱਥੇ ਪਲੱਸ ਟੂ ਕੀਤੀ। ਫਿਰ ਇਹਨੇ BRAMPTON ਵਿਖੇ ਇੱਕ ਪ੍ਰੀਮੀਅਰ ਇਵੈਂਟ ਟੈਂਟ ਕੰਮ, ਉੱਥੇ ਡੈਕ ਤੇ ਕੰਮ ਕੁਮ ਕਰਨ ਲੱਗਿਆ ਇਹ। ਫਿਰ ਇਹਨੇ ਫੇਅਰਵੈਲ ਫੰਕਸ਼ਨ ਜੋ ਕਿ ਓਟੋਬੀਕੋ ਸ਼ਹਿਰ ਦੇ ਕਿਤੇ ਪੈਲਸ 'ਚ ਆ, ਉੱਥੇ ਇਹਦੀ ਜਾਣ ਪਛਾਣ ਹੋਈ ਲੜਕੀ ਨਾਲ। ਇਹਨੂੰ ਟੈਕਸੀ ਦਾ ਕੰਮ ਕਰਦਾ ਸੀ, ਇਹਨੂੰ ਲਿਜਾਉਣ ਲੱਗ ਗਿਆ। ਇਹ ਲਾਲਚ ਆ ਗਿਆ ਵੀ ਇਹ ਲੜਕੀ ਪੀਆਰ ਆ, ਮੈਂ ਇਹਨਾਂ ਵਿਆਹ ਕਰਾ ਕੇ ਜਿਹੜਾ ਪੀਆਰ ਹੋ ਜਾਊਗਾ।
ਹੂੰ ਹੂੰ
ਉਸਦੇ ਮਤਲਬ ਕਰਕੇ ਇਹਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਜਦੋਂ ਲੜਕੀ ਨੇ ਨਾ ਕਰ ਦਿੱਤੀ ਵੀ ਮੈਂ ਇਹ ਗੱਲਬਾਤ ਨਹੀਂ ਕਰਨੀ, ਤਾਂ ਉਹ ਕਹਿੰਦਾ ਚਲੋ ਠੀਕ ਹੈ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਜੀ,
ਤਾਂ ਉਹ ਜਿਹੜੀ ਅਕਤੂਬਰ ਜੋ ਤੁਹਾਨੂੰ ਦੱਸਿਆ ਹੈ, ਉਹਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਗਿਆ ਸੀ ਤੇ ਉਹਦੇ ਗਲਾਂ ਦੇ ਵਿੱਚ ਚਾਕੂ ਚੁੱਕੂ ਕਾਫੀ ਮਾਰ ਕੇ ਇਹ ਜਿਹੜਾ ਉੱਥੇ ਜਿਹੜਾ ਨਿਆਗਰਾ ਫਾਲ ਜਿਹੜਾ ਹੈਗਾ, ਇਹਦੀ ਆਪਣੀ ਗੱਡੀ ਸੀ, ਹੋਂਡਾ ਸਿਵਿਕ ਸੀ ਤੇ ਉਹ ਸਾਡੇ ਬਾਰੇ ਦੱਸਿਆ।
ਜੀ ਜੀ ਜੀ,
ਉਹਦੇ ਵਿੱਚ ਇਹਨੇ ਡੈੱਡ ਬੋਡੀ ਜਦੋਂ ਮਤਲਬ ਮਾਰਤਾ, ਇਹਨੂੰ ਕਤਲ ਕੀਤਾ, ਤੇ ਉਸ ਤੋਂ ਬਾਅਦ ਜਿਹੜੀ ਉੱਥੇ ਡੈੱਡ ਬੋਡੀ ਸੁੱਟ ਕੇ ਤੇ ਦੋ ਦਿਨਾਂ ਬਾਅਦ ਇਹ ਉੱਥੋਂ ਕੈਨੇਡਾ ਤੋਂ ਭੱਜ ਕੇ ਇੰਡੀਆ ਆ ਗਿਆ ਸੀ।
ਅੱਛਾ ਅੱਛਾ ਐਸਪੀ ਸਾਹਿਬ, ਬੇਨਤੀ ਕਿ ਆਪ ਜੀ ਤੋਂ ਜਾਣਨਾ ਚਾਹੁੰਦੇ ਆ, ਇਹ ਫਿਰ ਦੋਸ਼ੀ ਮਨਪ੍ਰੀਤ ਜੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਤਾਂ ਮੇਰੇ ਖਿਆਲ ਕਿ ਮੈਂ ਨਹੀਂ ਸਵਾਲ ਕਰਾਂਗਾ, ਨੋ ਕਮੈਂਟ 'ਚ ਗੱਲ ਆਪਣੀ ਹੋ ਸਕਦੀ ਹੈ।
ਇਹ ਸੀ।
ਤਾਂ ਇਹਨੇ ਫਿਰ ਕੁਝ ਹੋਰ ਵੀ ਕਬੂਲਿਆ ਕਿ ਮੈਂ ਹੋਰ ਵੀ ਕੋਈ ਕ੍ਰਾਈਮ ਕੀਤਾ ਕੈਨੇਡਾ 'ਚ, ਜਾਂ ਫਿਰ ਸਿਰਫ ਇਹ ਇਹੀ?
ਨਹੀਂ, ਐ ਸੱਚ ਅਜੇ ਕੋਈ ਇੱਦਾਂ ਦੀ ਉਹਨਾਂ ਨੇ ਨਹੀਂ ਦੱਸੀ, ਸਿਰਫ ਕਿਉਂਕਿ ਸਾਡੇ ਜਿਹੜਾ ਇਹਨੇ ਕ੍ਰਾਈਮ ਕੀਤਾ, ਇੱਥੇ ਆ ਕੇ ਥ੍ਰੈਟ ਕੀਤਾ, ਇੱਥੇ ਇਹਨੂੰ ਜਾਲੀ ਆਈਡੀ ਬਣਾ ਕੇ ਲੜਕੀ ਦੀ ਜੋ ਆਪਣਾ ਫੋਟੋਆਂ ਤੇ ਜੋ ਗਲਤ ਕਮੈਂਟਸ ਕੀਤੇ, ਉਹਦੇ ਅਸਰ ਦੇ ਵਿੱਚ ਹੀ ਅਸੀਂ ਅਰੈਸਟ ਕੀਤੀ ਆ। ਤੇ ਸਾਡੇ ਕੋਲ ਇਹਨੇ ਜਿਹੜਾ ਕਬੂਲਿਆ ਵਾ, ਉਹ ਫਿਰ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜਾ ਇਹਨੇ ਆਹ ਲਾਲਚ ਦੇ ਵਿੱਚ ਆ ਕੇ ਜਦੋਂ ਉਹਨੇ ਲੜਕੀ ਨੇ ਮਨਾ ਕਰ ਦਿੱਤਾ ਤਾਂ ਉਹਦੇ ਗਲ ਦੇ ਵਿੱਚ ਚਾਕੂ ਮਾਰ, ਕਾਫੀ ਚਾਕੂ ਮਾਰੇ ਇਹਨੇ, ਗਲ ਚਾਕੂ ਮਾਰ ਕੇ ਤੇ ਉਹ ਜਿਹੜੀ ਡੈੱਡ ਬੋਡੀ ਆ ਤੇ ਉਹ ਉੱਥੇ ਉਹਦਾ ਤੁਹਾਡਾ ਪਾਰਕ ਦਾ ਉਹਦੀ ਸੁੱਟ ਦਿੱਤਾ ਸੀ।
ਹੂੰ
ਤੇ ਦੂਜੇ ਦਿਨ ਇਹ ਆਪਣਾ ਜਿਹੜਾ ਉੱਥੋਂ ਟਿਕਟ ਕਰਵਾ ਕੇ ਤੇ ਇੰਡੀਆ ਭੱਜਿਆ ਸੀਗਾ ਜੀ।
ਐਸੇ ਇਹਦਾ ਕੋਈ ਇਹਦਾ ਮਤਲਬ status expire as a visitor ਸੀ ਜਾਂ ਫਿਰ ਵਰਕ ਪਰਮਿਟ ਤੇ ਸੀ ਇਹ ਐਸ ਪ੍ਰੈਜ਼ੈਂਟ ਦਾ ਟਾਈਮ ਜਦੋਂ ਇਹ ਮਰਡਰ ਕੀਤਾ?
ਇਹ I think ਹੁਣ ਤੱਕ ਜਦੋਂ ਪਤਾ ਲੱਗਿਆ ਵੀ ਇਹਦੇ ਕੋਲ ਅਪ੍ਰੈਲ ਤੱਕ I think work permit ਸੀ। ਬਾਕੀ ਉਹਦੀ ਡਿਟੇਲ ਅਸੀਂ ਕਿਉਂਕਿ ਲੈਣੀ ਆ, ਕਿਉਂਕਿ ਇਹਦਾ ਅਸੀਂ ਪਾਸਪੋਰਟ ਵੀ ਕਬਜ਼ੇ ਵਿੱਚ ਲਿਆ ਹੋਇਆ, ਠੀਕ ਹੈ ਜੀ।
ਹੂੰ ਹੂੰ
ਤੇ ਉਹ ਥੋੜ੍ਹਾ ਜਿਹਾ ਅਸੀਂ ਜਿਹੜਾ ਸਾਡੇ ਸਾਈਬਰ ਦੇ ਹੈਗੇ ਆ ਅਫਸਰ ਆ, ਉਹ ਕੰਸਰਨ ਉੱਥੇ ਮਿਸਟਰ ਜਾਰਡਨ ਹੈ ਕੋਈ ਤੁਹਾਡੇ ਜਿਹੜੇ ਕੈਨੇਡਾ ਵਿੱਚ ਆ, ਉਹਨਾਂ ਨੂੰ ਸਾਡਾ ਟਾਈ ਅਪ ਚੱਲ ਰਿਹਾ, ਉਹਨਾਂ ਨੂੰ ਵੀ ਉਹ ਵੀ ਸਾਡੀ ਹੈਲਪ ਚਾਹੁੰਦੇ ਨੇ ਕਿਉਂਕਿ ਮਰਡਰ ਇਹ ਕੈਨੇਡਾ ਵਿੱਚ ਹੋਇਆ।
ਜੀ ਜੀ ਜੀ।
ਕੈਨੇਡਾ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਫਿਰ ਕੈਨੇਡਾ ਪੁਲਿਸ ਕਰੂਗੀ, ਜੋ ਐਜ਼ ਪਰ ਲੀਗਲ ਜੋ ਚਾਹੇ ਐਕਸਟਰਾ ਐਕਸਟ੍ਰੈਡੀਸ਼ਨ ਹੈ ਜਾਂ ਕੋਈ ਹੋਰ ਕੋਈ ਐਨ ਏ ਥਰੂ, ਜੋ ਸਾਡੇ ਬੀਓ ਡਾਇਰੈਕਟਰ ਡੀਜੀਪੀ ਸਾਹਿਬ ਥਰੂ, ਐਸਐਸਪੀ ਸਾਹਿਬ ਥਰੂ ਜੋ ਲੈਟਰ ਆਉਣਗੇ, ਉਸ ਹਿਸਾਬ ਨਾਲ ਜਿਹੜੀ ਅਸੀਂ ਅੱਗੇ ਆਪਣਾ ਲੀਗਲ ਕਾਰਵਾਈ ਕਰਾਂਗੇ।
ਹੂੰ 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 ਇਹ ਤੁਸੀਂ ਅਰੈਸਟ ਕਿਸ ਦਿਨ ਕੀਤਾ ਅਤੇ ਕਿੰਨੇ ਸਮੇਂ ਦਾ ਰਿਮਾਂਡ ਇਹ ਰੱਖਿਆ ਗਿਆ ਤੁਹਾਨੂੰ ਇਹ ਮਤਲਬ ਜੇਲ੍ਹ 'ਚ?
ਇਹਦਾ ਅਸੀਂ ਇਹਨੂੰ ਅਸੀਂ ਅਰੈਸਟ ਕਰ ਲਿਆ ਸੀ ਆਪਣਾ, ਸਾਡੀ ਜਿਹੜੀ ਪੁਲਿਸ ਪਾਰਟੀ ਨੇ ਪੰਦਰਾਂ ਤਰੀਕ ਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਇਹਨੂੰ ਅਸੀਂ ਇਸ ਵੇਲੇ ਜਿਹੜਾ ਇਸ ਵੇਲੇ ਜਿਹੜੀ ਸਾਡੀ ਸੰਗਰੂਰ ਮੇਨ ਜੇਲ੍ਹ ਹੈਗੀ ਆ, ਉੱਥੇ ਅਸੀਂ ਇਹਨੂੰ ਬੰਦ ਕੀਤਾ ਹੋਇਆ ਜੀ।
ਰਿਮਾਂਡ ਕਿੰਨੇ ਦਿਨ ਦਾ ਲਿਆ ਆਪ ਜੀ ਨੇ ਲਿਆ ਸੀ?
ਇਹਦਾ ਦੋ ਦਿਨ ਦਾ ਰਿਮਾਂਡ ਲਿਆ ਸੀਗਾ ਤੇ ਉਸੇ ਦੌਰਾਨ ਹੀ ਫਿਰ ਇਹਨੇ ਗੱਲਾਂ ਮੰਨੀਆਂ ਸਾਡੇ ਕੋਲੇ ਵੀ ਅਸੀਂ ਆਹ ਕੁਛ ਕੀਤਾ, ਜੋ ਇਹਨੇ ਆਪਣਾ ਜਿਹੜਾ ਜਿਹਨੂੰ ਅਸੀਂ ਫਰਜ਼ ਇਨਕਸ਼ਾਫ ਕਹਿੰਦੇ ਹਾਂ, ਡਿਸਕਲੋਜ਼ ਸਟੇਟਮੈਂਟ ਕਹਿੰਦੇ ਹਾਂ, ਉਹਨੇ ਫਿਰ ਆਪਣਾ ਕਾਫੀ ਡਿਟੇਲ ਵਿੱਚ ਸਾਨੂੰ ਜਿਹੜਾ ਹੈ ਉਹ ਦਿੱਤਾ ਹੈ ਜੀ।
ਅੱਛਾ। ਹੂੰ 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 ਐਸਪੀ ਸਾਹਿਬ, ਸਿਰਫ ਮੈਂ ਇੱਕ ਮਿੰਟ ਲੈਣਾ ਚਾਹੁੰਦਾ ਸਮਾਂ। ਜਿਹੜੇ ਲੋਕ ਈਵਨ Punjab ਵਿੱਚ ਵੀ ਜਾਂ ਬਾਹਰਲੇ ਦੇਸ਼ਾਂ ਵਿੱਚ ਵੀ ਕਹਿ ਦਿੰਦੇ ਆ Punjab ਪੁਲਿਸ ਇੱਦਾਂ ਤੇ Punjab ਪੁਲਿਸ ਉਸ ਤਰ੍ਹਾਂ, ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੀ ਸਾਡੇ ਇਸ ਵੇਲੇ ਜਿਹੜੀ ਪ੍ਰੈਜ਼ੈਂਟ Punjab ਪੁਲਿਸ ਅਫਸਰ ਸਾਹਿਬਾਨ ਨੇ, ਹਰ ਸਮੇਂ ਤੇ ਅਸੀਂ ਕੰਪੈਰੀਜ਼ਨ ਕਰੀਏ ਟਾਈਮ ਟੂ ਟਾਈਮ ਤਾਂ ਕਾਫੀ ਫਰਕ ਹੁੰਦਾ ਹਰ ਦੇਸ਼ ਦੇ ਵਿੱਚ। ਹੁਣ ਇੰਨੀ ਜਿਹੜੀ ਨਵੀਂ ਟੈਕਨੋਲੋਜੀ ਆ ਗਈ ਆ, ਇਸ ਟੈਕਨੋਲੋਜੀ ਦੇ ਸਹਾਰੇ ਅਤੇ ਪੜ੍ਹੇ ਲਿਖੇ ਅਫਸਰ ਸਾਹਿਬਾਨ, ਜਿਸ ਤਰ੍ਹਾਂ ਐਸਪੀ ਸਾਹਿਬ ਸਾਡੇ ਇਲਾਕੇ ਵਿੱਚ ਰਹੇ ਨੇ, ਸਾਡੇ ਇਲਾਕੇ ਦੀ ਸ਼ਾਨ ਰਹੇ ਨੇ, ਸਾਡੇ ਇਲਾਕੇ ਦੇ ਵਿੱਚ ਮੈਨੂੰ ਲੱਗਦਾ ਕਿ ਇੱਕਦਮ ਇਹੋ ਜਿਹਾ ਮਾਹੌਲ ਹੋ ਗਿਆ ਸੀਗਾ ਕਿ ਜਿਹੜੇ ਲੋਕ ਕ੍ਰਾਈਮ ਕਰ ਰਹੇ ਸੀਗੇ ਔਰ ਉਹਨਾਂ ਨੂੰ ਉਹ ਇਲਾਕਾ ਜਿਹੜਾ ਫਿਲੌਰ ਸੀ ਛੱਡਣਾ ਪਿਆ ਸੀ। ਤੇ ਮੈਨੂੰ ਯਾਦ ਹੈ ਕਿ ਇੰਨੇ ਮਤਲਬ ਉਹਨਾਂ ਨੂੰ ਖੌਫ ਸੀ, ਡਰ ਸੀ ਔਰ ਇੰਨੇ ਸਟ੍ਰਿਕਟ ਅਫਸਰ ਸਾਹਿਬਾਨ ਸਨ। ਆਮ ਪਬਲਿਕ ਤਾਂ ਹੋਣਾ ਹੀ ਆ, ਅਤੇ ਜਿਹੜੇ ਲੋਕ ਬਾਹਰੋਂ ਬੈਠੇ ਵੀ ਜਿਹੜੇ ਚੀਕਾਂ ਨਾਅਰੇ ਮਾਰਦੇ ਸੀ ਉਹ ਵੀ ਇਹਨਾਂ ਨੇ ਬੰਦ ਕਰਾਤੇ ਕਿ ਇੰਨੇ ਡਿਸਪਲਿਨ ਦੇ ਵਿੱਚ ਅਫਸਰ ਸਾਹਿਬਾਨ ਇਹਨਾਂ ਦੀ ਡਿਊਟੀ ਰਹੀ ਹੈ। ਮੇਰਾ ਆਖਰੀ ਸਵਾਲ ਇਹ ਆ ਡਿਪਟੀ ਸਾਹਿਬ, ਸਾਡੇ ਲੋਕ ਨੇ ਜਿੰਨਾ ਚਿਰ ਅਸੀਂ ਜੇ ਚਾਹੁੰਦੇ ਆ ਕ੍ਰਾਈਮ ਨੂੰ ਰੋਕਣਾ, ਪੁਲਿਸ ਦਾ ਸਾਥ ਨਹੀਂ ਦੇਵਾਂਗੇ ਤਾਂ ਇਹ ਕ੍ਰਾਈਮ ਨਹੀਂ ਰੁਕੂਗਾ। ਔਰ ਇਹ ਜਿਹੜੇ ਮਰਡਰ ਦੇ ਕੇਸ ਆ, ਤੁਸੀਂ ਲੋਕ ਕੈਨੇਡਾ ਵਿੱਚ ਹੋਇਆ, ਕੈਨੇਡਾ 'ਚ ਭਰ ਕੇ ਕਰਕੇ ਇੰਡੀਆ ਵਿੱਚ ਆਇਆ, ਤੁਸੀਂ ਇੰਨੀ ਜਲਦੀ ਉਹਨੂੰ ਅਰੈਸਟ ਕਰ ਲਿਆ। ਇੱਥੇ ਕੈਨੇਡਾ ਦੇ ਵਿੱਚ ਇੰਨੇ ਕ੍ਰਾਈਮ ਹੁੰਦੇ, ਇੰਨੀ ਜਲਦੀ ਟਰੇਸ ਹੁੰਦੇ ਹੀ ਨਹੀਂਗੇ ਜਿੰਨੀ ਜਲਦੀ ਜਿੰਨੀ Punjab ਪੁਲਿਸ ਕਰਦੀ ਆ। ਤਾਂ ਮੈਂ ਆਪਣੇ ਵੱਲੋਂ Punjab ਪੁਲਿਸ ਆਪ ਜੀ ਨੂੰ, ਐਸਪੀ ਸਾਹਿਬ, ਡੀਜੀਪੀ ਸਾਹਿਬ ਨੂੰ ਮੈਂ ਸਲੂਟ ਕਰਦਾ ਮੈਂ ਗੁਰਭੇਜ ਜੀ ਕਿ ਤੁਹਾਡੀ ਬਹਾਦਰੀ ਤੇ ਤੁਹਾਡੀ ਜਿਹੜੀ ਵਫਾਦਾਰੀ ਆ, ਜਿਹੜੀ ਆਪ ਜੀ ਨੇ ਡਰੈਸ ਪਹਿਨੀ ਹੋਈ ਆ, ਆਪ ਜੀ ਇੱਕ ਐਸਪੀ ਰੈਂਕ ਤੇ ਹੋ, ਆਉਣ ਵਾਲੇ ਸਮੇਂ 'ਚ ਇੱਕ ਹੋਰ ਐਸਪੀ ਐਸ ਲੱਗ ਜਾਣੀ ਹੈ, ਐਸਐਸਪੀ ਅਹੁਦੇ ਤੇ ਜਾਣਾ ਆਪ ਜੀ ਨੇ, ਬੜਾ ਲੰਬਾ ਸਮਾਂ ਆਪ ਜੀ ਦਾ। ਸੋ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਤਰੱਕੀ ਦੇਵੇ Punjab ਪੁਲਿਸ ਨੂੰ, ਚੜ੍ਹਦੀ ਕਲਾ 'ਚ ਰੱਖੇ ਤਾਂ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਨੱਥ ਪਵੇ। ਜਿੰਨੇ ਮਤਲਬ ਮਰਡਰ ਜਿਹੜੇ ਆ ਬਾਹਰਲੇ ਦੇਸ਼ ਹੁੰਦੇ, ਇੰਨੇ ਅੱਜ ਕੱਲ੍ਹ Punjab 'ਚ ਨਹੀਂ ਹੁੰਦੇ। ਆਮੀ ਆਪੋਜੀਸ਼ਨ ਵਾਲੇ ਗੱਲਾਂ ਬੜੀਆਂ ਕਰਦੇ ਆ, ਪਰ Punjab ਪੁਲਿਸ ਨੇ ਪਿਛਲੇ ਕੁਝ ਕੁ ਸਮੇਂ ਵਿੱਚ ਬੜੀ ਠੱਲ ਪਾਈ ਹੈ ਨਸ਼ਿਆਂ ਵਿਰੁੱਧ ਜਿਹੜੀ ਹੈ ਤੁਸੀਂ ਮੁਹਿੰਮ ਚਲਾਈ ਹੋਈ, ਜਾਂ ਫਿਰ ਜਿਹੜੇ ਲੋਕ ਕ੍ਰਾਈਮ ਕਰਦੇ ਨੇ, ਇੱਥੇ ਐਕਸਟੋਰਸ਼ਨ ਦਾ ਬਹੁਤ ਸਾਰਾ ਇੱਥੇ ਸਿਲਸਿਲਾ ਜਿਹੜਾ ਆ ਉਹ ਜਾਰੀ ਹੈ। ਹੁਣ ਲੰਬੀਆਂ ਗੱਲਾਂ ਨਹੀਂ ਕਰਾਂਗਾ, ਸਮਾਂ ਤੁਹਾਡੇ ਕੋਲ ਬਹੁਤ ਘੱਟ ਹੈ, ਸਮੇਂ ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬੜੀ ਮਿਹਰਬਾਨੀ। ਸੋ ਤੁਸੀਂ ਸੰਗਰੂਰ ਇਲਾਕੇ ਦੇ ਲੋਕਾਂ ਵਾਸਤੇ I think ਇੱਕ ਮਸੀਹਾ ਤੌਰ ਤੇ ਹੋ। ਫਿਲੌਰ ਦੇ ਲੋਕ ਤੁਹਾਡੀ ਉਡੀਕ ਕਰ ਰਹੇ ਨੇ, ਪਬਲਿਕ <laughs> ਕਦੋਂ ਆਓ ਸਾਡੇ ਜਲੰਧਰ ਦੇ ਵਿੱਚ ਐਸ ਐਸ ਪੀ ਤੌਰ ਤੇ ਤੁਹਾਡੀ ਉਡੀਕ ਕੀਤੀ ਜਾਵੇਗੀ। ਸੋ ਐਸਪੀ ਸਾਹਿਬ, ਕੁਛ ਕਹਿਣਾ ਚਾਹੁੰਦੇ ਹੋ ਸਾਡੇ ਸੁਣਨ ਵਾਲੇ ਦੇਖਣ ਵਾਲੇ ਦਰਸ਼ਕਾਂ ਨੂੰ ਅੰਤ ਦੇ ਵਿੱਚ?
ਬਸ ਮੈਂ ਇਹੀ ਬਸ ਸਾਹਿਬ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਇੱਥੋਂ ਲੜਕੇ ਜਾਂਦੇ ਆ, ਲੜਕੀਆਂ ਜਾਂਦੀਆਂ ਨੇ, ਥੋੜ੍ਹਾ ਜਿਹਾ ਮੈਚਿਓਰਿਟੀ ਨਾਲ, ਥੋੜ੍ਹਾ ਜਿਹਾ ਪੇਸ਼ੈਂਸ ਨਾਲ ਤੇ ਥੋੜ੍ਹਾ ਜਿਹਾ ਆਪਣਾ ਜਿਹੜੇ ਕਹਿੰਦੇ ਜਿੱਦਾਂ ਵੀ ਆਪਣੇ ਪੇਰੈਂਟਸ ਦੀ ਇੱਜ਼ਤ ਨੂੰ, ਥੋੜ੍ਹੇ ਜਿਹੇ ਸੀਨੀਅਰ ਸਮਾਜ ਨੂੰ ਮੁੱਖ ਰੱਖਦੇ ਹੋਏ ਥੋੜ੍ਹੇ ਜਿਹੜੇ ਫੈਸਲੇ ਹੈਗੇ ਆ ਉਹ ਸੋਚ ਸਮਝ ਕੇ ਲੈਣ, ਤਾਂ ਜੋ ਤਾਂ ਉਹਨਾਂ ਦਾ ਇੱਕਦਮ ਜਿਹੜਾ ਉਹ ਡਿਸੀਜ਼ਨ ਲੈ ਲੈਂਦੇ ਆ। ਜਿਹੜਾ ਇਹ ਕੇਸ ਸੀਗਾ ਥੋੜ੍ਹਾ ਜਿਹਾ ਉਹਦੇ ਵਿੱਚ ਨੁਕਸਾਨ ਹੁੰਦਾ, ਕਿਉਂਕਿ ਇਕੱਲੇ ਇਕੱਲੇ ਇੱਥੇ ਬੱਚੇ ਰਹਿੰਦੇ ਆ, ਚਾਹੇ ਲੜਕੀ ਹੈ ਲੜਕੇ ਹੈ ਤਾਂ ਪੰਜਾਬੀ ਨੇ, ਜੇ ਹੁਣ ਲੜਕੀ ਮਰੀ ਉਹ ਪੰਜਾਬੀ ਸੀ, ਜੇ ਮਾਰਿਆ ਉਹ ਵੀ ਪੰਜਾਬੀ ਸੀ।
ਹੂੰ
ਤਾਂ ਇਸ ਕਰਕੇ ਮੈਂ ਇਹੀ ਇਹਨਾਂ ਨੂੰ ਯੂਥ ਨੂੰ ਇਹੀ ਕਹਿਣਾ ਚਾਹੁੰਦਾ, ਠੀਕ ਆ ਜਾਂਦੇ ਹੋ ਕੰਟਰੀ ਦੂਰ ਜਾਂਦੇ ਹੋ, ਵੱਖ ਦੇਸ਼ ਦੂਰ ਦੂਰ ਦੇਸ਼ਾਂ ਜਾਂਦੇ ਹੋ, ਪਿੱਛੇ ਪਰਿਵਾਰ ਹੁੰਦਾ, ਮਾਂ ਬਾਪ ਭਾਈ ਭੈਣ ਹੁੰਦੇ ਨੇ, ਤੁਹਾਡੀ ਵੇਟ ਕਰਦੇ ਆ, ਤਾਂ ਇੱਦਾਂ ਦੇ ਕ੍ਰਾਈਮ ਕਰਨ ਵਾਲਿਆਂ ਨੂੰ ਮੈਂ ਵੀ ਇਹ ਇੱਕ ਰਿਕੁਐਸਟ ਲਓ ਜਾਂ ਵਾਰਨਿੰਗ ਲਾ ਲਓ ਵੀ ਇੱਦਾਂ ਦਾ ਕਰਕੇ ਬਚਦਾ ਕੋਈ ਨਹੀਂ ਸਰ ਸਾਡੇ ਤੋਂ, ਪੰਜਾਬ ਪੁਲਿਸ ਤੋਂ। ਮਾਨਯੋਗ ਡੀ ਜੀ ਪੀ ਸਾਡੇ ਜਿਹੜੇ ਗੌਰਵ ਯਾਦਵ ਜੀ ਨੇ, ਸਾਡੇ ਐਸ ਏ ਪੀ ਸਰਤਾਜ ਸਿੰਘ ਚਾਹਲ ਨੇ, ਤੇ ਉਹ ਅਸੀਂ ਜਿੱਦਾਂ ਤੁਸੀਂ ਦੱਸਿਆ ਪੰਜਾਬ ਪੁਲਿਸ ਬੜੀ ਸਟਰੋਂਗ ਪੁਲਿਸ ਆ। ਠੀਕ ਹੈ, ਤੁਸੀਂ ਕਈ ਕਹਿ ਰਹੇ ਹੋ ਵੀ ਹਾਂ ਨੈਗੇਟਿਵਿਟੀ ਵੀ ਹੈ, ਬਟ ਐਸੀ ਗੱਲ ਨਹੀਂ ਹੈ। ਸਾਡੇ ਮੈਂ ਆਪਣੇ ਡਿਸਟ੍ਰਿਕਟ ਦੱਸਦਾ, ਸਾਡੇ ਕੋਈ ਵੀ ਜਿਹੜਾ ਕ੍ਰਾਈਮ ਹੁੰਦਾ ਉਹ ਅਸੀਂ ਸਾਡੀ ਜਿਹੜੀ ਟੀਮਾਂ ਨੇ ਉਹ ਮਿੰਟੋ ਮਿੰਟ ਹੀ ਜਿਹੜੇ ਸਾਡੇ ਮਿਹਨਤ ਨਾਲ ਅਸੀਂ ਟਰੇਸ ਕਰਦੇ ਹਾਂ, ਪਰ ਸਾਨੂੰ ਜਿੰਨਾ ਤੱਕ ਸਮਾਜ ਪਬਲਿਕ ਸਾਥ ਨਹੀਂ ਦਿੰਦੀ ਉਦੋਂ ਤੱਕ ਅਸੀਂ ਕੰਮ ਨਹੀਂ ਹੁੰਦੇ।
ਜੀ ਜੀ
ਬਟ ਮੈਂ ਇਹੀ ਦੁਬਾਰਾ ਫੇਰ ਕਹਿਣਾ ਚਾਹੁੰਦਾ, ਜਿਹੜੀ ਅੱਜ ਦੀ ਯੂਥ ਹੈਗੀ ਆ ਵੀ ਇਹ ਮਾੜੇ ਕੰਮਾਂ ਤੋਂ ਕੁਛ ਨਹੀਂ ਪਿਆ। ਜਿਹੜੇ ਆ ਗੈਂਗਸਟਰ ਨੇ, ਜਿਹੜੇ ਐਕਸਟੋਰਸ਼ਨ ਕਾਲਾਂ ਕਰਦੇ ਨੇ, ਮਰਡਰ ਕਰਦੇ ਨੇ, ਇਹਨਾਂ ਦਾ ਜਿਹੜਾ ਜਿਹੜਾ ਫਿਊਚਰ ਆ ਮਾੜਾ ਹੀ ਹੁੰਦਾ। ਤੇ ਮੈਂ ਸਾਡੇ ਮਾਨਯੋਗ ਸਰਦਾਰ ਸਿੰਘ ਚਾਹਲ ਐਸ ਏ ਪੀ ਸੰਗਰੂਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਪ੍ਰੋਪਰ ਟਾਈਮ 'ਤੇ ਗਾਈਡੈਂਸ ਦਿੰਦੇ ਨੇ। ਜਿਹੜਾ ਇਹ ਜਿਹੜਾ ਕੇਸ ਸੀ, ਇਹ ਨਹੀਂ ਹੋਰ ਵੀ ਸਾਡੇ ਜਿਹੜੇ ਇੱਥੇ ਕੇਸ ਹੁੰਦੇ ਆ, ਉਹ ਸਾਡੇ ਤਕਰੀਬਨ ਹੰਡਰਡ ਪਰਸੈਂਟ ਅਸੀਂ ਜਿਹੜੇ ਕੇਸ ਕਰਕੇ ਲੋਕਾਂ ਨੂੰ ਇਨਸਾਫ ਦਿੰਦੇ ਹਾਂ।
ਐਸੀ ਬਹੁਤ ਬਹੁਤ ਸ਼ੁਕਰੀਆ।
Thank you.
ਆਉਣ ਵਾਲੇ ਸਮੇਂ ਵਿੱਚ ਫਿਰ ਗੱਲਬਾਤ ਕਰਾਂਗੇ। ਲਾਸਟ ਵਿੱਚ ਇਹ ਕਿਹੜੀ ਧਾਰਾ ਇਹ ਇਹਦੇ ਉੱਪਰ ਲੱਗੀ ਹੈ ਜੀ? ਹੁਣ ਤੁਸੀਂ ਕਿਹੜੀ ਧਾਰਾ ਲਾ ਚੁੱਕੇ ਹੋ?
ਇਹਦੇ ਖਿਲਾਫ BASSI ਸਾਹਿਬ ਅਸੀਂ ਜਿਹੜਾ ਮੁਕੱਦਮਾ ਨੰਬਰ ਦੋ, ਐਫ ਨੰਬਰ ਦੋ ਚੌਦਾਂ ਦੋ ਹਜ਼ਾਰ ਛੱਬੀ, ਜੁਰਮ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ, ਉਣਾਸੀ ਬੀ ਐਨ ਐਸ, ਸਤਾਹਠ ਏ, ਛਿਆਸੀ I T act, ਥਾਣਾ ਸਾਈਬਰ ਕ੍ਰਾਈਮ ਦੇ ਜਿਹੜਾ ਸੀ ਇਹ ਪਰਚਾ ਦਰਜ ਕਰ ਚੁੱਕੇ ਹਾਂ।
ਆਈ ਸੀ। ਮਿਹਰਬਾਨੀ ਐਸਪੀ ਸਾਹਿਬ, ਆਉਣ ਵਾਲੇ ਸਮੇਂ ਲਈ ਅਸੀਂ ਤੁਹਾਡੀ ਤੰਦਰੁਸਤੀ ਦੀ ਅਤੇ ਤਰੱਕੀ ਦੀ ਅਰਦਾਸ ਕਰਦੇ ਹਾਂ। ਮਿਹਰਬਾਨੀ,
Thank you sir, thank you Bassi Sahib, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।